ਸਤਿ ਸ੍ਰੀ ਅਕਾਲ, ਮੈਂ ਹਰੀਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਰੋਕੀ ਜੈਨ ਜੀ ਦੀ ਖਾਸ ਰਿਪੋਰਟ। ਬੀਤੇ ਦਿਨੀ ਜੰਡਿਆਲਾ ਗੁਰੂ ਭੀੜ ਭੜੱਕੇ ਵਾਲੇ ਦਰਸ਼ਨੀ ਬਾਜ਼ਾਰ ਦੇ ਨੇੜੇ ਵਾਲਮੀਕੀ ਚੌਂਕ ਵਿੱਚ ਸਤਿਗੁਰੂ ਕੁਲੈਕਸ਼ਨ ਰੈਡੀਮੇਡ ਵਾਲੇ ਦੀ ਦੁਕਾਨ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਵਿੱਚ ਦੁਕਾਨ ਤੇ ਕੰਮ ਕਰਦੀ ਇੱਕ ਕੋਮਲ ਨਾਮ ਦੀ ਲੜਕੀ ਜ਼ਖਮੀ ਹੋ ਗਈ ਸੀ, ਜਦੋਂ ਕਿ ਦੁਕਾਨ ਦੇ ਮਾਲਕ ਵਾਲ-ਵਾਲ ਬਚ ਗਏ ਸਨ। ਅੱਜ ਜੰਡਿਆਲਾ ਗੁਰੂ ਤੋਂ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਵਿਸ਼ੇਸ਼ ਤੌਰ ਤੇ ਪੀੜਤ ਦੁਕਾਨਦਾਰ ਮਾਲਕਾਂ ਦੇ ਘਰ ਪਹੁੰਚੇ ਅਤੇ ਪਰਿਵਾਰ ਨੂੰ ਹੌਸਲਾ ਦਿੱਤਾ।
ਦੇਖੋ, ਹਾਲਾਤ ਜਿਹੜੇ ਅੱਜ ਜੰਡਿਆਲਾ ਗੁਰੂ 'ਚ ਬਣੇ ਨੇ, ਵਿਸ਼ੇਸ਼ ਤੌਰ ਤੇ ਸ਼ਹਿਰ ਦੇ ਵਿੱਚ, ਇਹ ਬੜੇ ਹੀ ਬੇਹੱਦ ਚਿੰਤਾਜਨਕ ਨੇ। ਦਿਨ ਦਿਹਾੜੇ ਜਿਸ ਤਰੀਕੇ ਦੇ ਨਾਲ ਗੁੰਡਾਗਰਦੀ ਹੋ ਰਹੀ ਹੈ ਔਰ ਗੋਲੀਬਾਰੀ ਸ਼ਰੇਆਮ ਦੁਕਾਨਾਂ ਤੇ, ਸ਼ਰੇਆਮ ਸ਼ਰੇ ਬਾਜ਼ਾਰ ਮਰਡਰ ਹੋ ਰਿਹਾ, ਇਹ ਆਪਣੇ ਆਪ 'ਚ ਇਹ ਗੱਲ ਨੂੰ ਦਰਸਾ ਰਿਹਾ ਕਿ ਪੰਜਾਬ ਦੇ ਅੰਦਰ, ਖਾਸ ਕਰਕੇ ਹਲਕਾ ਜੰਡਿਆਲਾ ਦੇ ਅੰਦਰ ਜਿਹੜਾ ਲਾਅ ਐਂਡ ਆਰਡਰ ਹੈ, ਬੁਰੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਫੇਲ ਹੋ ਚੁੱਕਾ ਹੈ। ਔਰ ਖਾਸ ਕਰਕੇ ਕੁਝ ਦਿਨ ਪਹਿਲਾਂ ਘਟਨਾਵਾਂ ਇਹੋ ਜਿਹੀਆਂ ਹੋਈਆਂ ਜਿਨ੍ਹਾਂ ਨੇ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰਾ ਡਰ, ਸਹਿਮ, ਖੌਫ ਪੈਦਾ ਕੀਤਾ। ਮਹਿਤਾ ਚੌਂਕ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਦੁਕਾਨਦਾਰਾਂ ਦੇ ਉੱਪਰ ਗੋਲੀ ਚਲਾਈ ਗਈ। ਦਿਨ ਦਿਹਾੜੇ ਸੁਬਹ ਸ਼ੁਰੂਆਤ ਹੋਈ, ਦੁਕਾਨਾਂ ਖੋਲ੍ਹੀਆਂ ਤੇ ਗੋਲੀਬਾਰੀ ਜਿਹੜੀ ਸ਼ੁਰੂ ਕਰ ਦਿੱਤੀ ਗਈ, ਜਿਸ ਤੋਂ ਤੰਗ ਪਰੇਸ਼ਾਨ ਲੋਕਾਂ ਨੇ, ਦੁਕਾਨਦਾਰਾਂ ਨੇ ਸਾਰਾ ਮਹਿਤਾ ਚੌਂਕ ਉਸ ਦਿਨ ਬੰਦ ਕੀਤਾ। ਹੁਣ ਅੱਜ ਜਿਹੜਾ ਇਹ ਕੱਲ੍ਹ ਵਾਕਿਆ ਇੱਥੇ ਜੰਡਿਆਲਾ ਸ਼ਹਿਰ ਦੇ ਵਿੱਚ ਹੋਇਆ, ਇਹਨੇ ਵੀ ਲੋਕਾਂ ਦੇ ਵਿੱਚ ਇੱਕ ਜਿਹੜਾ ਡਰ ਹੈ ਤੇ ਖੌਫ ਜਿਹੜਾ ਉਹਨੂੰ ਪੈਦਾ ਕੀਤਾ। ਅੱਜ ਹਾਲਾਤ ਇਹ ਬਣ ਗਏ ਆ ਵੀ ਲੋਕ ਸੋਚਾਂ 'ਚ ਪੈ ਗਏ ਆ ਕਿ ਜਿਸ ਤਰੀਕੇ ਦੇ ਨਾਲ ਅੱਤਵਾਦ ਦੇ ਵੇਲੇ ਲੋਕ ਇੱਥੋਂ ਪਲਾਨ ਕਰਕੇ ਗਏ ਸੀ, ਉਜਾੜਾ ਹੋਇਆ ਸੀ, ਉਸ ਤਰੀਕੇ ਦੇ ਨਾਲ ਫਿਰ ਇਹ ਇੱਕ ਵਾਰੀ ਹਾਲਾਤ ਉਹੋ ਜਿਹੇ ਬਣਦੇ ਪਏ। ਔਰ ਚਿੰਤਾ ਦੀ ਗੱਲ ਇਹ ਹੈ ਵੀ ਪ੍ਰਸ਼ਾਸਨ ਔਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਨੂੰ ਸਮਝਣਾ ਚਾਹੀਦਾ। ਜੇ ਅੱਜ ਹਾਲਾਤ ਇਹੋ ਜਿਹੇ ਬਣ ਗਏ ਨੇ ਤੇ ਅੱਜ ਹਾਲਾਤ ਇਹੋ ਜਿਹੇ ਬਣ ਗਏ ਜੰਡਿਆਲਾ ਸ਼ਹਿਰ ਦੇ ਵਿੱਚ ਵੀ ਹਾਲਾਤ ਤੇ ਇਹ ਡਿਮਾਂਡ ਕਰ ਰਹੇ ਆ ਵੀ ਜਿਹੜੇ ਸ਼ਹਿਰ ਵਾਸੀ ਨੇ, ਇਹਨਾਂ ਨੂੰ ਅਗਰ ਤੁਸੀਂ ਸੁਰੱਖਿਆ ਨਹੀਂ ਇਹਨਾਂ ਦੀ ਇਸ ਤਰੀਕੇ ਨਾਲ ਕਰ ਸਕਦੇ ਕੰਟਰੋਲ 'ਚ ਨੂੰ ਲਾਅ ਐਂਡ ਆਰਡਰ ਨੂੰ, ਤੇ ਕਮ ਸੇ ਕਮ ਸਰਕਾਰ ਨੂੰ ਚਾਹੀਦਾ ਇਹਨਾਂ ਨੂੰ ਬੁਲਟ ਪ੍ਰੂਫ ਜੈਕਟਸ ਹੀ ਪ੍ਰੋਵਾਈਡ ਕਰ ਦਿਓ। ਇਹ ਬੁਲਟ ਪ੍ਰੂਫ ਜੈਕਟਾਂ ਪਾ ਕੇ ਆਪਣੇ ਘਰਾਂ ਚੋਂ ਬਾਹਰ ਨਿਕਲਣ, ਬੁਲਟ ਪ੍ਰੂਫ ਜੈਕਟਾਂ ਪਾ ਕੇ ਆਪਣੇ ਕਾਰੋਬਾਰ ਤੇ ਜਾ ਕੇ ਬੈਠਣ। ਜਦੋਂ ਪਤਾ ਵੀ ਸ਼ਰੇਆਮ ਗੋਲੀਬਾਰੀ ਹੋ ਰਹੀ ਹੈ, ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ, ਕੋਈ ਸੁਰੱਖਿਅਤ ਨਹੀਂ, ਤੇ ਫਿਰ ਅੱਜ ਹਾਲਾਤ ਤੇ ਇਹੋ ਹੀ ਮੰਗ ਕਰ ਰਿਹਾ ਵੀ ਸਾਰੇ ਸ਼ਹਿਰ ਦੇ ਵਿੱਚ ਬਜਾਏ ਤੁਸੀਂ ਇਹ ਗ੍ਰਾਂਟਾਂ ਜਾਂ ਇੱਧਰ ਉੱਧਰ ਵੰਡਣ ਦੀ ਬਜਾਏ ਪਹਿਲਾਂ ਇਹਨਾਂ ਦੀ ਸੁਰੱਖਿਆ ਜਿਹੜੀ ਹੈ ਉਹ ਚਾਹੀਦੀ ਹੈ। ਜੇ ਇਹਨਾਂ ਦੀ ਲਾਈਫ ਹੀ ਜਿਹੜੀ ਹੈ ਥ੍ਰੈਟ ਟੂ ਲਾਈਫ ਹੈ, ਜੇ ਲਾਈਫ ਹੀ ਸੁਰੱਖਿਅਤ ਨਹੀਂ, ਜੀਵਨ ਹੈ ਤੇ ਅੱਗੇ ਇਹਨਾਂ ਨੂੰ ਡਿਵੈਲਪਮੈਂਟ ਕਿਸੇ ਕੰਮ 'ਚ ਆਏਗੀ? ਜਦੋਂ ਬੰਦੇ ਆਪਣੇ ਜੀਵਨ ਵਾਲੇ ਪਾਸਿਓਂ, ਲਾਈਫ ਵਾਲੇ ਪਾਸਿਓਂ ਹੀ ਥ੍ਰੈਟ ਸਮਝਦੇ ਪਏ ਹੈ, ਤੇ ਫਿਰ ਪਿੱਛੇ ਸਰਕਾਰ ਦੀ ਕੀ ਜਿਹੜੀ ਹੈ ਜ਼ਿੰਮੇਵਾਰੀ ਰਹਿ ਜਾਂਦੀ ਹੈ?
ਸਰ, 2 ਦਿਨ ਪਹਿਲਾਂ ਇਹਨਾਂ ਵੱਲੋਂ ਦਰਖਾਸਤ ਵੀ ਦਿੱਤੀ ਗਈ ਹੈ ਜਿਹਨਾਂ ਦੀ ਗੋਲੀ ਚੱਲੀ ਹੈ, ਤੇ ਪੁਲਿਸ ਦੀ ਕਾਰਵਾਈ ਫਿਰ ਵੀ ਢਿੱਲੀ ਦੀ, ਕੀ ਕਾਰਨ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਵੀ ਇੱਥੇ ਹਾਲਾਤ ਜਿਹੜੇ ਆ ਨਾ ਬਿਲਕੁਲ ਆਊਟ ਆਫ ਕੰਟਰੋਲ ਨੇ। ਇਹ ਇਹਨਾਂ ਦੇ ਹੱਥ ਵੱਸ ਤੋਂ ਗੱਲ ਬਾਹਰ ਹੋ ਚੁੱਕੀ ਹੈ। ਇਹ ਅੱਜ ਦੀ ਘਟਨਾ ਨਹੀਂ, ਇਹ ਮੈਂ ਪਿਛਲੇ ਲਗਭਗ 2.5 ਸਾਲ ਤੋਂ ਵੇਖਣ ਡਿਆ, ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ। ਦਿਨ ਬਾਅਦ ਚ ਚੜ੍ਹਦਾ ਤੇ ਥਾੜ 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 ਸਵੇਰੇ ਸ਼ੁਰੂ ਹੋ ਜਾਂਦੀ ਹੈ। ਬਰੋਡ ਡੇ ਲਾਈਟ ਮਰਡਰਸ ਨੇ, ਕਿਲਿੰਗਸ ਨੇ, ਪਰ ਇੱਥੇ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ ਪਈ। ਲੋਕੀ ਸ਼ਹਿਰ ਵਾਸੀ ਨੇ, ਹਲਕਾ ਵਾਸੀ ਨੇ, ਕਿਸੇ ਨੂੰ ਧਮਕੀ ਫਿਰੌਤੀ ਦੀ ਆਉਂਦੀ ਹੈ, ਕਿਸੇ ਨੂੰ ਗੋਲੀਆਂ ਬਾਰੀਆਂ ਦੀ ਆਉਂਦੀ ਹੈ, ਔਰ ਸ਼ਰੇਆਮ ਦਿਨ ਦਿਹਾੜੇ ਜਦੋਂ ਗੋਲੀਆਂ ਚੱਲਦੀਆਂ ਫਿਰ ਵੀ ਸਰਕਾਰਾਂ ਸੁੱਤੀਆਂ ਰਹਿਣ, ਕੰਨ ਤੇ ਜੂੰ ਨਾ ਸਰਕੇ, ਇਹ ਬੇਹੱਦ ਮਾੜੀ ਗੱਲ ਹੈ।
ਸਰ, ਗੱਲ ਕਰੀਏ ਨਸ਼ਿਆਂ ਦੀ, ਨਸ਼ਿਆਂ ਦੀ ਬੰਦ ਹੋਣ ਦੀ ਬਜਾਏ ਵੱਧਦੇ ਜਾ ਰਹੇ ਆ।
ਦੇਖੋ, ਗੱਲ ਤੇ ਇਹ ਕਰਨ ਵਾਲੀ ਹੈ ਵੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਬਹੁਤ ਲੰਬੇ ਚੌੜੇ ਕਿ ਅਸੀਂ ਬਦਲਾਵ ਲੈ ਕੇ ਆਉਣਾ। ਬਦਲਾਵ ਤੇ ਅੱਜ ਕਿਸੇ ਪਾਸੇ ਵੀ ਨਜ਼ਰ ਨਹੀਂ ਆ ਰਿਹਾ। ਉਲਟਾ ਜਿਹੜੇ ਹਾਲਾਤ ਥੋੜ੍ਹੇ ਬਹੁਤੇ ਚੰਗੇ ਸੀਗੇ, ਉਹਨਾਂ ਨੂੰ ਵੀ ਹੱਥ 'ਚ ਵਿਗਾੜ ਕੇ ਤੇ ਹੱਥ ਫੜਾ ਦਿੱਤਾ ਵੀ ਲਓ ਫੜ ਲਓ। ਕੋਈ ਕਿਸੇ ਦੀ ਸਾਰ ਲੈਣ ਤੱਕ ਰਾਜੀ ਨਹੀਂ। ਪਹਿਲਾਂ ਪਿਛਲੇ ਸਾਲ ਆਉਂਦਾ ਸੀ ਦੁਕਾਨਾਂ ਤੇ ਤੇ ਚੋਰੀਆਂ ਤੇ ਲੁੱਟਮਾਰ ਪੂਰੇ ਜ਼ੋਰਾਂ ਤੇ ਸੀਗੀ। ਕੋਈ ਦੁਕਾਨ ਕਹਿੰਦਾ ਸੀ ਕੱਲ੍ਹ ਮੇਰੀ ਦੁਕਾਨ ਟੁੱਟ ਗਈ, ਮੇਰੀ ਦੁਕਾਨ ਤੇ ਚੋਰੀ ਹੋ ਗਈ। ਤੇ ਹੁਣ ਹਾਲਾਤ ਇਹ ਬਣੇ ਪਏ ਆ ਵੀ ਕੋਈ ਕਹਿੰਦਾ ਯਾਰ ਮੇਰੀ ਦੁਕਾਨ ਤੇ ਆ ਕੇ ਗੋਲੀ ਚਲਾ ਗਏ ਔਰ ਮੇਰੀ ਦੁਕਾਨ ਤੇ ਗੋਲੀ ਚਲਾ ਗਏ। ਬਹੁਤ ਬੁਰੇ ਹਾਲਾਤ ਨੇ ਔਰ ਇਹ ਪੰਜਾਬ ਸਰਕਾਰ ਨੂੰ ਇਹ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੇ ਪਏ, ਇਹਨੂੰ ਜਾਗਣਾ ਚਾਹੀਦਾ, ਆਪਣੀ ਜ਼ਿੰਮੇਵਾਰੀ ਨੂੰ ਸਮਝਣਾ ਚਾਹੀਦਾ।
Thank you.
ਚੌਂਕ ਨੂੰ ਨਾ 7-8 ਬੰਦੇ ਭੱਜੇ ਆ ਤੇ ਮੈਨੂੰ ਇਹ ਲੱਗਾ ਕਿ ਉਹ ਮੋਟਰਸਾਈਕਲ ਤੋਂ ਉਤਰ ਕੇ ਫੇਰ ਵਾਪਸ ਆ ਗਏ।
ਉਹ ਦੁਬਾਰਾ ਆ ਗਏ ਸਾਡੇ ਮਨ 'ਚ ਇਹੀ।
ਮੈਂ ਆਵਾਜ਼ ਦਿੱਤੀ ਇਹਨਾਂ ਨੂੰ, ਮੈਂ ਕਿਹਾ ਬਾਜੋ ਫੇਰ ਆ ਗਿਆ ਜੀ। ਅੱਛਾ, ਜੇ ਉਸ ਟਾਈਮ ਤੇ ਅਟੈਕ ਹੋ ਜੇ ਤੇ ਮੇਰਾ ਖਿਆਲ ਬੰਦੇ 10 20 ਢੇਰੀ ਹੋ ਜਾਣੀ।
ਮੇਰੇ ਖਿਆਲ ਛੋਟੀ ਉਮਰ ਦੇ ਹੀ ਆ ਉਹ ਜਿਹੜੇ ਤਿੰਨ ਵਿਖਾਉਂਦੇ ਆ ਤੇ।
ਜਿਹੜਾ ਉਹਦੇ ਮਗਰਲਾ, ਉਹਦੇ ਮੁੰਡਾ ਮਸਾਂ 20 ਸਾਲਾਂ ਦਾ।
ਹਾਂਜੀ। ਹਾਂਜੀ।